ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਦੇਵੀ ਵਾਲਾ ਜੀ, ਤਹਿਸੀਲ ਕੋਟਕਪੂਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਤਿੰਨ ਨਗ ਲੈ ਕੇ ਆਏ ਆ ਜੀ, ਜਿਨ੍ਹਾਂ ਚੋਂ ਦੋ ਸੂਏ ਸਵਾਏ ਆ ਤੇ ਇੱਕ ਤੋਕੜ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਤਰਸੇਮ ਸਿੰਘ ਜੀ, ਪਿੰਡ ਦੇਵੀ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਕੋਟਕਪੂਰਾ।
ਮੋਬਾਈਲ ਨੰਬਰ ਜੀ?
ਛਿਹੱਤਰ ਪੈਂਹਠ ਅਠਾਸੀ ਪੰਤਾਲੀ ਨੌ ਇਕਿਆਸੀ।
ਠੀਕ ਹੈ ਵੀਰੇ, ਅੱਜ ਤਿੰਨ ਨਗ ਆ ਜੀ?
ਹਾਂਜੀ ਵੀਰੇ, ਤਿੰਨ ਨਗ।
ਕਿੱਧਰੋਂ ਸ਼ੁਰੂ ਕਰਕੇ ਜੀ?
ਇੱਧਰੋਂ ਹੀ ਕਰ ਲਾ।
ਸੂਆ ਕਿੰਨਵਾਂ ਜੀ?
ਸੂਆ ਦੂਜਾ ਸੂਈ ਵੀਰੇ।
ਕਦੋਂ ਸੂਈ ਹੈ ਜੀ?
ਸੂਈ ਨੂੰ ਵੀਹ ਦਿਨ ਹੋ ਗਏ।
ਬੱਚਾ ਕੀ ਹੈ ਜੀ?
ਵੱਛੀ ਆ ਬਈ।
ਕਿੰਨਾ ਦੁੱਧ ਤਿਆਰ ਆ ਜੀ?
ਦੁੱਧ ਊਂ ਤਾਂ ਦਸ ਕਿਲੋ ਆ, ਪਰ ਨੌ ਕਿਲੋ ਦੁੱਧ ਚੋ ਕੇ ਦੇਵਾਂਗੇ ਆਪਾਂ। ਦੋ ਟਾਈਮ ਥਣਾਂ ਦੀ ਫੁੱਲ ਗਾਰੰਟੀ।
ਥਣਾਂ ਦੀ ਗਾਰੰਟੀ ਆ? ਦੋ ਟਾਈਮ, ਚਾਰ ਟਾਈਮ?
ਜਿੰਨੇ ਟਾਈਮ ਮਰਜ਼ੀ ਚੋਲੇ, ਕੋਈ ਚੱਕਰ ਨਹੀਂ।
ਠੀਕ ਆ, ਠੰਡੀ ਸੀਲ ਆ ਪੂਰੀ ਜੀ?
ਹਾਂ, ਠੰਡੀ ਸੀਲ ਫੁੱਲ।
ਤੋਰ ਕੇ ਦਿਖਾ ਦੇ ਵੀਰੇ। ਸੂਆ ਬਾਈ ਦੱਸਦਾ ਦੂਜਾ ਸੂਈ ਹੈ ਜੀ, ਵੀਹ ਦਿਨਾਂ ਦੀ ਸੂਈ ਆ। ਬਾਕੀ ਵੀਰੇ ਬੱਚਾ ਤੁਹਾਡੇ ਸਾਹਮਣੇ ਆ, ਜਿੰਨੇ ਸਮਾਂ ਦੀ ਤੁਸੀਂ ਮਰਜ਼ੀ ਮੰਨ ਲਓ ਜੀ। ਨੈਟ ਦੁੱਧ ਦਸ ਕਿਲੋ ਆ, ਆਪਦਾ ਕੋਈ ਵੀਰ ਨੌ ਕਿਲੋ ਮੰਨ ਕੇ ਆ ਜੇ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀਰ ਚਵਾਈ ਕਰ ਸਕਦਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ, ਬਾਕੀ ਚਾਰ ਹੀ ਥਣ, ਫੋੜ ਸ਼ੰਕ ਭੋਰਾ ਵੀ ਨਹੀਂ ਜੀ। ਬੱਚਾ ਵੀ ਤੁਹਾਨੂੰ ਮਗਰ ਵੱਛੀ ਮਿਲ ਜਾਣੀ ਆ ਜੀ। ਸੋਹਣਾ ਫਿਟਨੈਸ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਜੀ। ਠੰਡੀ ਸੀਲ ਦੀ ਬਾਈ ਕਹਿੰਦਾ ਗਾਰੰਟੀ ਆ, ਤੁਸੀਂ ਮੇਰੇ ਘਰੇ ਕੋਈ ਵੀਰ ਦੋ ਟਾਈਮ, ਚਾਰ ਟਾਈਮ ਚਵਾਈ ਕਰ ਸਕਦਾ। ਡਿਮਾਂਡ ਜੀ ਇਹਦੀ?
ਬਸ ਲੈਣ ਦੇਣ ਯਾਰ, ਮੁੱਲ ਕੁਛ ਕਰਾਈ ਜਾਵੇ, ਸਤਾਈ ਹਜ਼ਾਰ ਦੀ ਦੇਵਾਂਗੇ।
ਹੋ ਜੂ ਮਾਨਤਾਨ?
ਬਸ ਛੋਟ ਛੱਪਾ ਹੀ ਹੋਊ।
ਠੀਕ ਹੈ, ਸਤਾਈ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ ਜੀ, ਇਹ ਲੈਣ ਦੇਣ ਹੀ ਆ ਜੀ। ਬਾਕੀ ਜਿਹਨੂੰ ਵੀ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ।
ਹਾਂ,
ਦੋ ਨੰਬਰ ਵੀਰੇ, ਇਹਦਾ ਸੂਆ ਕਿੰਨਾ ਜੀ?
ਇਹ ਵੀ ਦੂਜਾ ਸੂਆ ਵੱਛੀ।
ਇਹ ਕਦੋਂ ਸੂਈ ਹੈ ਜੀ?
ਸੂਈ ਦਾ ਨਹੀਂ ਪਤਾ ਯਾਰ ਬਈ, ਆਪਣੇ ਕੋਲ ਦਾਈ ਆ।
ਤੋਕੜੀ ਹੈ ਜੀ?
ਤੋਕੜੀ ਹੈ, ਤੋਕੜੀ।
ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਗਿਆਰਾਂ ਕਿਲੋ, ਆਪਾਂ ਦਸ ਕਿਲੋ ਚਵਾ ਕੇ ਦੇਵਾਂਗੇ।
ਜੋਕ ਕੇ ਦੇ ਦਾਂਗੇ ਜੀ?
ਹਾਂ, ਦੋ ਟਾਈਮ ਚੋਲੇ, ਚਾਰ ਟਾਈਮ ਚੋਲੇ, ਸੀਲ ਠੰਡੀ ਫੁੱਲ।
ਠੀਕ ਆ, ਥਣਾਂ ਦੀ ਗਾਰੰਟੀ ਆ ਜੀ?
ਥਣਾਂ ਦੀ ਫੁੱਲ ਗਾਰੰਟੀ ਥਣਾ ਦੀ, ਧਾਰਾਂ ਮਾਰ ਦਿੰਦੇ ਆਪਾਂ।
ਕਿੰਨਾ ਦੁੱਧ ਤਿਆਰ ਆ ਜੀ? ਲਓ ਜੀ, ਚਵਾਈ ਦੀ ਵੀ ਇੱਕ ਨੰਬਰ ਆ, ਬੇਫਿਕਰ ਹੋ ਜਾਓ ਜੀ। ਕਿੰਨਾ ਦੁੱਧ ਤਿਆਰ ਆ?
ਦੁੱਧ ਦਸ ਕਿਲੋ ਤਿਆਰ ਆ, ਹੁਣ ਤਾਂ ਗਿਆਰਾਂ।
ਜੋ ਜੋਕ ਕੇ ਦੇ ਦਾਂਗੇ ਜੀ?
ਹਾਂ, ਹਾਂ,
ਹਾਂ, ਏ ਆਈ ਵਗੈਰਾ ਹੋਈ ਹੈ ਜੀ?
ਆਂਦੇ ਤਾਂ ਅਸੀਂ, ਪਰ ਆਪਾਂ ਨੀ ਆਂਦੇ ਟੀਕਾ ਭਰਾਇਆ, ਆਪਾਂ ਖਾਲੀ ਕਰਕੇ ਦੇਵਾਂਗੇ।
ਆਪਾਂ ਖਾਲੀ ਦੇਣੀ ਹੈ। ਠੀਕ ਹੈ ਵੀਰੇ, ਸੂਆ ਪਹਿਲਾ ਜੀ?
ਹਾਂ, ਸੂਆ ਦੂਜਾ।
ਦੂਜਾ ਜੀ, ਤੋਰ ਕੇ ਦਿਖਾ ਦਿਓ ਵੀਰੇ। ਸੂਆ ਦੂਜਾ ਸੂਈ ਆ, ਬਾਈ ਕਹਿੰਦਾ ਆਪਣੀ ਲਿਆਂਦੀ ਹੋਈ ਆ। ਆਪਾਂ ਐਵੇਂ ਕਹਿੰਦੇ ਕਿ ਵੀਰੇ ਮਹੀਨੇ ਦੀ ਸੂਈ ਆ, ਡੇਢ ਮਹੀਨੇ ਦੀ ਸੂਈ, ਉਹਦਾ ਨਹੀਂ ਹੁੰਦਾ ਕੋਈ ਫਾਇਦਾ। ਨੈਟ ਦੁੱਧ ਆ ਜਿਹੜਾ ਉਹ ਦਸ ਕਿਲੋ ਜੀ?
ਹਾਂਜੀ, ਦਸ ਕਿਲੋ ਦੁੱਧ ਤਿਆਰ।
ਦਸ ਕਿਲੋ ਤਿਆਰ ਆ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਚਵਾਈ ਕਰ ਸਕਦਾ ਜੀ। ਬਾਕੀ ਰੰਗ ਪ੍ਰਿੰਟ ਜਾਤ ਬਰੀਡ ਦੀ ਪੂਰੀ ਚੰਗੀ ਆ ਜੀ ਵੈੜ।
ਬਿਊਟੀ ਬਿਊਟੀ ਚੈੱਕ ਕਰ ਵੱਛੀ ਦੀ।
ਸਹੀ ਗੱਲ ਹੈ ਜੀ, ਬਿਊਟੀ ਦੇ ਪੱਖ ਤੋਂ ਪੂਰੀ ਚੰਗੀ ਆ।
ਹਾਂ
ਖਾਲੀ ਵੱਛੀ ਲੈਣ ਨਾਲੋਂ ਇਹੋ ਜਿਹਾ ਨਗ ਲਿਆ ਚੰਗਾ ਹੁੰਦਾ, ਕਿਉਂਕਿ ਵੀਰੇ ਇੱਕ ਤਾਂ ਇਹਨੇ ਖਰਚਾ ਕੱਢੀ ਜਾਣਾ ਆਪਦਾ, ਤੇ ਬਾਕੀ ਉਹਨੂੰ ਕਹਿੰਦੇ ਹੁੰਦੇ ਜਿੱਦੇ ਤਿਆਰ ਹੋ ਗਈ ਉਹਦੇ ਤੁਹਾਨੂੰ ਵੀ ਪਤਾ।
ਹਾਂ ਹਾਂ, ਜਿੱਦੇ ਤੋਕੜ ਗੱਭਣ ਵੀ ਹੋ ਗਈ ਉਦਾਂ ਵੀ
ਬਈ ਕਿੰਨੇ ਰੁਪਈਆਂ ਦੀ ਹੋਊਗੀ ਜੀ।
ਹਾਂ,
ਮੇਨ ਗੱਲ ਠੰਡੀ ਸੀਲ ਆ, ਚਾਰ ਹੀ ਥਣ, ਫੋੜ ਛਾਂਗ ਭੂਰਾ ਵੀ ਨੀ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ ਬਸ ਬਈ ਲੈਣ ਦੇਣ ਬੱਤੀ ਹਜ਼ਾਰ ਦੀ ਦੇਣੀ, ਬਸ ਛੋਟ ਛੱਪਾ ਹੀ ਹੋਊਗਾ।
ਹੋ ਜੂ ਲੈਸ ਜੀ? ਠੀਕ ਆ, ਬੱਤੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ ਜੀ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ। ਅੱਗੇ ਵੀਰੇ ਨਗ ਆ ਗਿਆ ਤਿੰਨ ਨੰਬਰ, ਸੂਆ ਕਿੰਨਵਾਂ ਜੀ ਇਹਦਾ?
ਪਹਿਲਾ ਸੂਆ ਸੂਈ ਹੈ ਬਈ, ਪਰਸੋਂ ਦੀ ਸੂਈ, ਵੱਛੀ ਆ।
ਪਹਿਲਾ ਸੂਆ। ਇਹ ਕਦੋਂ ਸੂਈ ਹੈ ਜੀ? ਬੱਚਾ ਕੀ ਹੈ ਜੀ? ਮਗਰ ਵੱਛੀ ਹੈ ਜੀ।
ਹਾਂਜੀ, ਜੇਰ ਦੀ ਗਾਰੰਟੀ ਹੈ ਵੀਰੇ।
ਜੇਰ ਦੀ ਗਾਰੰਟੀ ਹੈ? ਠੀਕ ਆ, ਕਿੰਨਾ ਦੁੱਧ ਤਿਆਰ ਆ ਬੋਲਾ ਜੀ?
ਨੌ ਕਿਲੋ ਬੋਲਾ ਤਿਆਰ ਹੈਗਾ।
ਜੋਕ ਕੇ ਦੇ ਦਾਂਗੇ, ਠੰਡੀ ਸੀਲ ਦੀ ਗਾਰੰਟੀ ਆ।
ਹਾਂਜੀ ਹਾਂਜੀ, ਠੰਡੇ ਸੀਲ, ਠੰਡੀ ਸੀਲ ਫੁੱਲ ਹੈਗੀ ਬਈ, ਮਾੜੀ ਜੀ ਔਲ ਕਰਦੀ ਜਦੋਂ ਬੱਚਾ ਛੱਡਦੇ ਆ, ਉਦੋਂ ਬਾਅਦ ਜਿਵੇਂ ਮਰਜ਼ੀ ਚੋਈ ਜਾ, ਮਾੜਾ ਮੋਟਾ ਹਾਂ ਗਾਂਹ ਪਿਛਾਂਹ ਕਰਦੀ ਆ।
ਮੰਨ ਲਾ ਮਾੜਾ ਮੋਟਾ ਪੈਰ ਹੀ ਗਾਂਹ ਪਿਛਾਂਹ ਕਰਦੀ, ਲੱਤ ਤਾਂ ਨਹੀਂ ਮਾਰਦੀ?
ਹਾਂ, ਨਹੀਂ ਲੱਤ ਲੁੱਤ ਨਹੀਂ ਮਾਰਦੀ, ਕਿਸੇ ਵੀਰ ਭਰਾ ਨੇ ਦੂਰੋਂ ਆਉਣਾ ਹੁੰਦਾ ਆਪਾਂ ਪਹਿਲਾਂ ਤਾਂ।
ਠੀਕ ਆ, ਜਿਹੜਾ ਲੈ ਕੇ ਜਾਊ ਆਪਦੀ ਚੋ ਕੇ ਲੈ ਜੇ, ਨਾਲੇ ਅਗਲੇ ਨੂੰ ਪਤਾ ਲੱਗ ਜੂ।
ਹਾਂ, ਚੋ ਕੇ ਲੈ ਜੇ ਥਣਾ। ਹਾਂ, ਥਣਾ ਦੀ ਫੁੱਲ ਗਾਰੰਟੀ ਆ।
ਠੀਕ ਆ, ਬੱਚਾ ਕੀ ਆ?
ਵੱਛੀ ਆ।
ਵੱਛੀ ਆ ਜੀ।
ਹਾਂ
ਠੀਕ ਆ, ਇੱਕ ਨਗ ਨਾਲ ਇੱਕ ਨਗ ਫਰੀ, ਸੈਂਗਾ ਮਾਰਦੀ ਮੁਰਦੀ ਤਾਂ ਨਹੀਂ?
ਹਾਂਜੀ, ਨਹੀਂ ਨਹੀਂ ਮਾਰਨ ਮੋਰਨਾ ਨਹੀਂ।
ਠੀਕ ਆ ਵੀਰੇ, ਤੋਰ ਕੇ ਦਿਖਾ ਦਿਓ ਜੀ। ਸੂਆ ਪਹਿਲਾ ਸੂਈ ਆ ਜੀ, ਬੱਚਾ ਵੀ ਤੁਹਾਨੂੰ ਮਗਰ ਵੱਛੀ ਆ। ਅੱਜ ਤੀਜਾ ਦਿਨ ਆ ਸੂਈ ਨੂੰ। ਨੈਟ ਬੋਲਾ ਜਿਹੜਾ ਨੌ ਕਿਲੋ ਤਿਆਰ ਆ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀਰ ਚਵਾਈ ਕਰ ਸਕਦਾ ਜੀ। ਬਾਕੀ ਸੋਹਣਾ ਫਿਟਨੈਸ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ, ਰੰਗ ਪ੍ਰਿੰਟ ਜਾਤ ਬਰੀਡ ਦੀ ਪੂਰੀ ਚੰਗੀ ਆ, ਚਮਕ ਦਮਕ ਵਾਲੀ ਆ।
ਬਾਕੀ ਪ੍ਰਿੰਟ ਬਹੁਤ ਚੰਗਾ।
ਪਹਿਲਾਂ ਦੱਸ ਦਿੰਨੇ ਆ, ਬਾਈ ਕਹਿੰਦਾ ਥੋੜੀ ਜਿਹੀ ਨਾ ਔਲ ਕਰਦੀ ਆ, ਕਿਉਂਕਿ ਕਿਸੇ ਸੱਜਣ ਨੇ ਦੂਰੋਂ ਨੇੜੋਂ ਚੱਲ ਕੇ ਆਉਣਾ ਹੁੰਦਾ, ਦੱਸਿਆ ਵੀਰੇ ਚੰਗਾ ਹੁੰਦਾਗਾ ਜੀ।
ਹਾਂ, ਸਹੀ ਗੱਲ।
ਬਾਕੀ ਫਿਟਨੈਸ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਫੋੜ ਛਾਂਕ ਭੋਰਾ ਵੀ ਨੀ। ਥਣ ਤੁਹਾਨੂੰ ਨੇੜੇ ਤੋਂ ਵੀ ਦਿਖਾ ਦਿੰਨੇ ਆ ਜੀ। ਚੰਗੀ ਆ, ਚਮਕ ਦਮਕ ਵਾਲੀ ਆ, ਕੋਈ ਐ ਨੀ ਵੀਰੇ ਲਿੱਸੀ ਨੀ ਫਿੱਕੀ ਨੀ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਡਿਮਾਂਡ ਇਹਦੀ ਬਾਈ ਯਾਰ ਮੁੱਲ ਕਰਾਉਣ ਦਾ ਭਲਾ ਚਾਲੀ ਬਿਆਲੀ ਕਰਾ ਲੈਣਾ ਤਾਂ ਵੀ ਵਿਕ ਜਾਣਾ।
ਜਾਇਜ਼ ਆਫਰ ਹੀ ਆ, ਨਾਲ ਵੀ ਵੱਛੀ ਮਿਲਣੀ ਆ।
ਪੈਂਤੀ ਹਜ਼ਾਰ ਦੀ ਦੇ ਦਾਂਗੇ। ਹਾਂ, ਵੱਛੀ ਮਿਲਣੀ ਨਾਲ।
ਠੀਕ ਆ, ਪੈਂਤੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ ਜੀ, ਵਿੱਚੋਂ ਮਾਣ ਤਾਣ ਹੋ ਜਾਊਗਾ। ਮੁੱਲ ਬਾਈ ਦੇ ਜਮਾਂ ਹੀ ਛੋਟੇ ਛੋਟੇ ਆ ਜੀ। ਬਾਕੀ ਜਿਹਨੂੰ ਵੀ ਨਗ ਕੋਈ ਪਸੰਦ ਆਊਗਾ, ਸਹੀ ਗੱਲ ਹੈ ਜੀ, ਥਣ ਆਪਾਂ ਚੈੱਕ ਕਰਾਤੇ ਆ ਵੀਰੇ।
ਥਣ ਥੁਣ ਬਹੁਤ ਸੋਹਣਾ ਬਣਿਆ, ਦਿਖਾ ਦੇ ਬਾਈ।
ਲਓ ਜੀ, ਇੱਕ ਵਾਰੀ ਹੋਰ ਚੈੱਕ ਕਰ ਲਓ। ਜਿਹਨੂੰ ਵੀ ਨਗ ਕੋਈ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।